ਲਗਾਤਾਰ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਤਹਿਤ ਕੀਤੀ ਕਾਰਵਾਈ ਤੇ ਨਾਲ ਉਸਦੇ ਸਾਥੀ ਜਿਨ੍ਹਾਂ ਦੇ ਉੱਤੇ NSA ਲਗਾਇਆ ਗਿਆ ਤੇ ਹੁਣ ਉਹ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਜਦੋਂ ਦੀ ਉਹਨਾਂ ਦੇ ਉੱਤੇ ਕਾਰਵਾਈ ਹੋਈ ਆ, ਉਸ ਦਿਨ ਤੋਂ ਲੈ ਕੇ ਉਹਨਾਂ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਜਿਸ ਦੇ ਚੱਲਦੇ ਲਗਾਤਾਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰਦੇ ਹੋਏ ਆਪਣੇ ਉੱਤੇ ਲੱਗੀ NSA ਨੂੰ ਗੈਰ ਸੰਵਿਧਾਨਿਕ, ਗੈਰ ਕਾਨੂੰਨੀ ਕਰਾਰ ਦਿੱਤਾ ਜਾ ਰਿਹਾ ਕਿ ਉਹਨਾਂ ਦੇ ਉੱਤੇ ਗਲਤ ਤਰੀਕੇ ਦੇ ਨਾਲ NSA ਤਹਿਤ ਕਾਰਵਾਈ ਕੀਤੀ ਗਈ ਹੈ। ਇਸ ਦੇ ਨਾਲ ਹੀ ਜਦੋਂ NSA ਦੇ ਵਿੱਚ ਹੋਰ ਵਾਧਾ ਕੀਤਾ ਗਿਆ ਤੇ ਇਸ ਤੋਂ ਬਾਅਦ ਮੁੜ ਤੋਂ ਵੀ ਇਹਨਾਂ ਸਾਥੀਆਂ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰੁਖ ਕੀਤਾ ਗਿਆ, ਵੱਖ-ਵੱਖ ਦਲੀਲਾਂ ਦਿੱਤੀਆਂ ਗਈਆਂ। ਕਈ ਸਾਥੀ ਨੇ ਤੇ ਕਹਿਤਾ ਕਿ ਸਾਡਾ ਤਾਂ ਇਸ ਜਥੇਬੰਦੀ ਦੇ ਨਾਲ ਕੋਈ ਲੈਣ ਦੇਣ ਹੀ ਨਹੀਂ, ਸਾਡੇ ਗਲਤ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ। ਦੂਜੇ ਪਾਸੇ NSA ਦੇ ਵਿੱਚ ਵਾਧਾ ਕੀਤਾ ਜਾਣਾ, ਉਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਜਦੋਂ ਅਸੀਂ ਜੇਲ੍ਹਾਂ ਦੇ ਵਿੱਚ ਬੰਦ ਆ ਤਾਂ ਫਿਰ ਸਾਡੇ ਉੱਤੇ NSA ਦੇ ਵਿੱਚ ਵਾਧਾ ਕਿਵੇਂ ਕੀਤਾ ਜਾ ਸਕਦਾ, ਜਦੋਂ ਅਸੀਂ ਹੁਣ ਕੋਈ ਕਾਰਵਾਈ, ਕੋਈ ਘਟਨਾ ਕੀਤੀ ਹੀ ਨਹੀਂ। ਇਸ ਨੂੰ ਲੈ ਕੇ ਲਗਾਤਾਰ ਦਲੀਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ ਤੇ ਅਗਲੀ ਸੁਣਵਾਈ ਤੇ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਪਰ ਉੱਥੇ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਵਕੀਲ ਦੀ ਜੇਕਰ ਗੱਲ ਕਰੀਏ ਤਾਂ ਇੱਕ ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕੀਤੀ, ਜਦੋਂ ਸਵਾਲ ਪੁੱਛੇ ਗਏ ਕਿ ਆਖਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਲੱਗੀ ਹੋਈ NSA ਨੂੰ ਲੈ ਕੇ ਕਿਹੜੀ ਸਜ਼ਾ ਹੋ ਸਕਦੀ ਹੈ, ਤਾਂ ਇਸ ਦੇ ਉੱਤੇ ਵਕੀਲ ਸਾਹਿਬ ਨੇ ਗੱਲ ਕਰਦੇ ਹੋਏ ਕਿਹਾ ਕਿ ਜਿਸ ਤਰੀਕੇ ਦੇ ਨਾਲ NSA ਲੱਗੀ ਹੋਈ ਹੈ, NSA ਸਿਰਫ ਇੱਕ ਸਾਲ ਵਾਸਤੇ ਲਗਾਈ ਜਾਂਦੀ ਹੈ, ਪਰ ਉਹ ਜੇਲ੍ਹ ਦੇ ਵਿੱਚ ਬੰਦ ਹੋਏ ਨੇ ਤਾਂ ਉਹਨਾਂ ਦੇ ਉੱਤੇ ਜੇਲ੍ਹ ਦੇ ਵਿੱਚ ਬੰਦ ਰਹਿਣ ਦੀ NSA ਦੇ ਵਿੱਚ ਵਾਧਾ ਕੀਤਾ ਗਿਆ, ਇਹ ਨਹੀਂ ਹੋ ਸਕਦਾ। ਦੂਜਾ ਦੂਜੀ ਗੱਲ ਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਕਿ ਆਪਣੇ ਸੂਬੇ ਤੋਂ ਦੂਰ ਰੱਖਿਆ ਗਿਆ, ਕਿਸੇ ਹੋਰਨਾਂ ਥਾਵਾਂ ਤੇ ਕਾਫੀ ਕਿਲੋਮੀਟਰ ਦੂਰ ਰੱਖਿਆ ਗਿਆ, ਇਹ ਉਹਨਾਂ ਦੀ ਆਜ਼ਾਦੀ ਦੇ ਉੱਤੇ ਜਿਹੜਾ ਕਿ ਉਹਨਾਂ ਨੂੰ ਜਿਹੜਾ ਕਿ ਆਜ਼ਾਦੀ ਉਸਦੀ ਰੋਕੀ ਜਾ ਰਹੀ ਹੈ, ਬੰਦ ਕੀਤੀ ਜਾ ਰਹੀ ਹੈ। ਦੂਜੇ ਪਾਸੇ ਵਕੀਲ ਸਾਹਿਬ ਨੇ ਦੱਸਿਆ ਕਿ ਜਦੋਂ NSA ਲਗਾਈ ਜਾਂਦੀ ਹੈ ਤਾਂ ਫਿਰ ਇਹਨਾਂ ਨੂੰ ਇੱਕ ਛੋਟੀਆਂ ਚੱਕੀਆਂ ਵਾਲੇ ਜਿਹੜੇ ਬੈਰਕ ਹੁੰਦੇ ਨੇ ਉੱਥੇ ਰੱਖਿਆ ਜਾਂਦਾ, ਜਿੱਥੇ ਇਹ ਸੂਰਜ ਤੱਕ ਵੀ ਦੇਖ ਨਹੀਂ ਸਕਦੇ। ਹੋਰਨਾਂ ਕੈਦੀਆਂ ਦੇ ਨਾਲੋਂ ਜਿਹੜਾ ਕਿ NSA ਲੱਗੇ ਹੋਏ ਕੈਦੀ ਹੁੰਦੇ ਨੇ ਉਹਨਾਂ ਨੂੰ ਵੱਖੋ ਵੱਖ ਰੱਖਿਆ ਜਾਂਦਾ ਅਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਬਾਹਰ ਜਦੋਂ ਦੂਜੀਆਂ ਜੇਲ੍ਹਾਂ ਦੇ ਵਿੱਚ ਲਿਆਂਦਾ ਜਾਂਦਾ। ਪਹਿਲਾਂ ਉਹਨਾਂ ਨੂੰ ਵੱਖਰਾ ਜਿਹੜਾ ਕਿ ਛੋਟੀ ਛੋਟੀਆਂ ਚੱਕੀਆਂ ਵਾਲੇ ਹੁੰਦੇ ਨੇ ਉਹਨਾਂ ਦੇ ਵਿੱਚ ਰੱਖਿਆ ਜਾਂਦਾ। ਤੇ ਜਦੋਂ ਸਵਾਲ ਪੁੱਛਿਆ ਗਿਆ ਕਿ ਪੰਜਾਬ ਤੇ ਕੇਂਦਰ ਸਰਕਾਰ ਦਾ ਇਹੀ ਕਹਿਣਾ, ਜਦੋਂ ਜਵਾਬ ਤਲਬ ਕੀਤਾ ਗਿਆ ਕਿ ਇਹਨਾਂ ਤੋਂ ਜਿਹੜਾ ਕਿ ਖਤਰਾ, ਕਿਉਂਕਿ ਇਹਨਾਂ ਦੇ ਹਲੇ ਵੀ ਵੱਖਵਾਦੀਆਂ ਦੇ ਨਾਲ ਸੰਪਰਕ ਨੇ, ਤਾਂ ਇਸ ਦੇ ਉੱਤੇ ਵਕੀਲ ਸਾਹਿਬ ਦਾ ਕਹਿਣਾ ਕਿ ਅਜਿਹਾ ਨਹੀਂ ਹੈ, ਕਿਉਂਕਿ ਜਦੋਂ ਜੇਲ੍ਹ ਦੇ ਵਿੱਚ ਬੰਦ ਰਹੇ ਤਾਂ ਹੁਣ ਉਹਨਾਂ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਤਾਂ ਉਹਨਾਂ ਦੇ ਉੱਤੇ NSA ਦੇ ਵਿੱਚ ਵਾਧਾ ਕਰਨਾ ਇਹ ਹੋ ਨਹੀਂ ਸਕਦਾ। NSA ਇੱਕ ਸਾਲ ਵਾਸਤੇ ਹੁੰਦੀ ਹੈ, ਪਰ ਲਗਾਤਾਰ ਦੇਖਿਆ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਲਗਾਤਾਰ NSA ਦੇ ਵਿੱਚ ਵਾਧਾ ਕੀਤਾ ਜਾ ਰਿਹਾ। ਬਿਊਰੋ।